ਬਰਨਾਲਾ bhatinda ਹਾਈਵੇ ਦੇ ਉੱਤੇ ਇੱਕ ਆਦੇਸ਼ ਹਸਪਤਾਲ ਬਣਿਆ ਹੋਇਆ, ਜੋ ਕਿ ਭੁੱਚੋ ਦੇ ਵਿੱਚ ਹੈ। ਇਸ ਦੀ ਕਾਰ ਪਾਰਕਿੰਗ ਦੇ ਵਿੱਚ ਇੱਕ ਨੌਜਵਾਨ ਕਾਰ ਪਾਰਕ ਕਰਦਾ ਹੈ। 10 ਜੂਨ 2025 ਦੀ ਗੱਲ ਹੈ, ਸਵੇਰ ਦੀ। ਕਾਰ ਪਾਰਕ ਕਰ ਜਾਂਦਾ ਹੈ, 2.5 ਮਿੰਟ ਉਹ ਕਾਰ ਪਾਰਕਿੰਗ ਦੇ ਵਿੱਚ ਰਹਿੰਦਾ ਹੈ। ਉਸ ਤੋਂ ਬਾਅਦ ਉਸ ਦੇ ਕੰਨ ਨੂੰ ਫੋਨ ਲੱਗਿਆ ਹੁੰਦਾ ਤੇ ਉਹ ਇੱਥੋਂ ਨਿਕਲ ਜਾਂਦਾ ਹੈ। ਹੁਣ 11 ਜੂਨ ਆ ਜਾਂਦੀ ਹੈ। 11 ਜੂਨ ਦੀ ਰਾਤ ਹੁੰਦੇ ਹੁੰਦੇ ਇਸ ਕਾਰ ਪਾਰਕਿੰਗ ਦੇ ਵਿੱਚੋਂ ਬੜੀ ਜ਼ਿਆਦਾ ਸਮੈਲ ਆਉਣ ਲੱਗਦੀ ਹੈ। ਹੁਣ ਸਭ ਪਰੇਸ਼ਾਨ ਸੀ, ਕਾਰ ਪਾਰਕਿੰਗ ਵਾਲੇ ਵੀ ਪਰੇਸ਼ਾਨ ਸੀ ਕਿ ਆਖਰ ਇਹ ਬਦਬੂ ਕਿੱਥੋਂ ਆ ਰਹੀ ਹੈ। ਤਾਂ ਫਿਰ ਉਹਨਾਂ ਨੂੰ ਪਤਾ ਲੱਗਦਾ ਕਿ ਇਹ ਤਾਂ ਈਵਨ ਗੱਡੀ ਜੋ ਉਹ ਮੁੰਡਾ ਖੜਾ ਕੇ ਗਿਆ ਸੀ, ਉਸ ਦੇ ਵਿੱਚੋਂ ਬਦਬੂ ਆ ਰਹੀ ਹੈ। ਫਿਰ police ਨੂੰ ਕਾਲ ਕੀਤਾ ਜਾਂਦਾ, ਇੱਕ ਸੰਸਥਾ ਨੂੰ ਕਾਲ ਕੀਤੀ ਜਾਂਦੀ ਹੈ। ਉਹ ਮੌਕੇ ਤੇ ਆਉਂਦੇ ਆ। ਮੌਕੇ ਤੇ ਆ ਕੇ ਜਦੋਂ ਗੱਡੀ ਦੀ ਟਾਕੀ ਖੋਲ੍ਹੀ ਜਾਂਦੀ ਹੈ ਤਾਂ ਇਸ ਦੇ ਵਿੱਚ ਜੋ ਹੁੰਦਾ ਹੈ, ਉਸ ਨੂੰ ਦੇਖ ਕੇ ਸਭ ਹੈਰਾਨ ਹੋ ਜਾਂਦੇ ਆ। ਇਸ ਗੱਡੀ ਦੀ ਪਿਛਲੀ ਸੀਟ ਦੇ ਉੱਤੇ ਇੱਕ ਲਾਸ਼ ਪਈ ਹੁੰਦੀ ਆ ਔਰਤ ਦੀ। ਇਹ ਦੇਖ ਕੇ ਸਭ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਹੁਣ police ਦੇ ਅੱਗੇ ਇਹ ਸਵਾਲ ਸੀ ਕਿ ਇਹ ਲਾਸ਼ ਕਿਸ ਦੀ ਹੈ, ਕੌਣ ਇਸ ਗੱਡੀ ਨੂੰ ਇੱਥੇ ਖੜਾ ਕੇ ਗਿਆ, ਕਿਸ ਨੇ ਇਸ ਦੀ ਹੱਤਿਆ ਕੀਤੀ ਹੈ ਤੇ ਕਿਉਂ ਕੀਤੀ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਪੰਜਾਬ ਦਾ ਜ਼ਿਲ੍ਹਾ Ludhiana, ਇੱਥੋਂ ਦੀ ਸ਼ਿਮਲਾਪੁਰੀ, ਸ਼ਿਮਲਾਪੁਰੀ ਦੀ ਰਹਿਣ ਵਾਲੀ ਕਮਲ ਕੌਰ ਭਾਬੀ ਉਰਫ ਕੰਚਨ, ਇਹ ਜੋ ਨਾਮ ਸੀ ਇਹ ਇੰਸਟਾਗ੍ਰਾਮ ਤੇ ਬੜਾ ਹੀ ਜ਼ਿਆਦਾ ਮਸ਼ਹੂਰ ਸੀ, ਕਿਉਂਕਿ ਇਹ ਕੁੜੀ ਸੋਸ਼ਲ ਮੀਡੀਆ ਤੇ ਇਨਫਲੂਐਂਸਰ ਸੀ। ਇਸ ਦੀਆਂ ਬੜੀਆਂ ਜ਼ਿਆਦਾ ਵੀਡੀਓ ਵਾਇਰਲ ਹੁੰਦੀਆਂ ਸੀ। ਇਸ ਦੇ ਤਕਰੀਬਨ ਸਾਰੇ ਸੋਸ਼ਲ ਮੀਡੀਆ ਅਕਾਊਂਟਾਂ ਦੇ ਉੱਤੇ 1 ਮਿਲੀਅਨ ਫੋਲੋਅਰ ਸੀ। ਫੇਸਬੁੱਕ ਦੇ ਉੱਤੇ ਤਕਰੀਬਨ 7.75 ਲੱਖ ਇਸ ਦੇ ਫੋਲੋਅਰ ਸਨ। YouTube ਦੇ ਉੱਤੇ 2,70,000 ਤੇ ਇੰਸਟਾਗ੍ਰਾਮ ਦੇ ਉੱਤੇ ਤਕਰੀਬਨ 4 ਲੱਖ ਦੇ ਕਰੀਬ ਇਸ ਦੇ ਫੋਲੋਅਰ ਸਨ। ਇਸ ਦੀ ਉਮਰ ਲਗਭਗ 30 ਸਾਲ ਸੀ। ਇਸ ਦੇ ਪਿਤਾ ਦੀ ਮੌਤ ਤਕਰੀਬਨ 1.5 ਸਾਲ ਪਹਿਲਾਂ ਹੋ ਜਾਂਦੀ ਹੈ ਤੇ ਹੁਣ ਇਹ ਆਪਣੀ ਮਾਂ ਦੇ ਨਾਲ ਸ਼ਿਮਲਾਪੁਰੀ ਦੇ ਵਿੱਚ ਰਹਿ ਰਹੀ ਸੀ। ਇਸ ਦੇ ਆਪਣੇ ਭਰਾ ਦੇ ਨਾਲ ਜ਼ਿਆਦਾ ਵਧੀਆ ਸੰਬੰਧ ਨਹੀਂ ਸੀ। ਕਈ ਵਾਰ ਇਸ ਨੂੰ ਸੋਸ਼ਲ ਮੀਡੀਆ ਅਕਾਊਂਟਾਂ ਤੇ ਲਾਈਵ ਆ ਕੇ ਆਪਣੇ ਪਰਿਵਾਰਕ ਮੈਂਬਰਾਂ ਨੂੰ ਗਾਲਾਂ ਕੱਢਦੀ ਨੂੰ ਵੀ ਸੁਣਿਆ ਗਿਆ ਸੀ। ਹੁਣ 9 ਜੂਨ 2025 ਨੂੰ ਇਹ ਆਪਣੀ ਮਾਂ ਨੂੰ ਘਰੋਂ ਇਹ ਕਹਿ ਕੇ ਨਿਕਲਦੀ ਹੈ ਕਿ ਮੇਰਾ ਬਠਿੰਡੇ ਇੱਕ ਪ੍ਰਮੋਸ਼ਨ ਇਵੈਂਟ ਹੈ ਜਿਸ ਵਿੱਚ ਮੈਂ ਹਿੱਸਾ ਲੈਣਾ। 9 ਜੂਨ 2025 ਨੂੰ ਹੀ ਇਸ ਨੇ ਲਾਸਟ ਆਪਣੀ ਪੋਸਟ ਇੰਸਟਾਗ੍ਰਾਮ ਉੱਤੇ ਅਪਲੋਡ ਕੀਤੀ ਸੀ, ਜਿਸ ਉੱਤੇ ਲਿਖਿਆ ਸੀ ਨੋ ਲਵ ਨੋ ਇਮੋਸ਼ਨ, ਸ਼ੱਕ ਸ਼ੱਕ ਸ਼ੱਕ।
ਹੁਣ ਇਹ 9 ਜੂਨ 2025 ਨੂੰ ਆਪਣੇ ਘਰੋਂ ਆਪਣੀ ਕਾਰ PB 10 FW 9179 ਚ ਨਿਕਲਦੀ ਹੈ। ਇਹ ਜੋ ਆਪਣੀਆਂ ਪੋਸਟਾਂ ਸੋਸ਼ਲ ਮੀਡੀਆ ਤੇ ਸ਼ੇਅਰ ਕਰਦੀ ਸੀ, ਉਹ ਜ਼ਿਆਦਾਤਰ ਅਸ਼ਲੀਲ ਹੁੰਦੀਆਂ ਸਨ, ਜਿਸ ਵਿੱਚ ਇਹ ਗਾਲਾਂ ਵੀ ਕੱਢਦੀ ਸੀ। ਮੀਡੀਆ ਰਿਪੋਰਟ ਦੇ ਅਨੁਸਾਰ ਇਸ ਕੁੜੀ ਨੂੰ ਤਕਰੀਬਨ 7 ਮਹੀਨੇ ਪਹਿਲਾਂ ਅਰਸ਼ ਡੱਲਾ ਵੱਲੋਂ ਇੱਕ ਆਡੀਓ ਵਾਇਰਲ ਕਰਕੇ ਧਮਕੀ ਵੀ ਦਿੱਤੀ ਗਈ ਸੀ, ਜਿਸ ਵਿੱਚ ਉਸ ਨੇ ਕਿਹਾ ਸੀ ਕਿ ਇਹ ਕੁੜੀ ਬਹੁਤ ਜ਼ਿਆਦਾ ਗੰਦ ਪਾਉਂਦੀ ਹੈ ਤੇ ਇਸ ਦੀ ਵਜ੍ਹਾ ਕਾਰਨ ਪੰਜਾਬ ਦੇ ਨੌਜਵਾਨ ਖਰਾਬ ਹੋ ਰਹੇ ਨੇ। ਜੇ ਇਸ ਦੇ ਪਰਿਵਾਰ ਦਾ ਇੱਕ ਅੱਧਾ ਮੈਂਬਰ ਮਰ ਜਾਵੇ ਤਾਂ ਕੋਈ ਵੀ ਫਰਕ ਨਹੀਂ ਪਵੇਗਾ, ਕੋਈ ਵੀ ਤੂਫਾਨ ਨਹੀਂ ਆਵੇਗਾ। ਇੱਦਾਂ ਦੀ ਆਡੀਓ ਇੱਕ ਵਾਇਰਲ ਹੋਈ। ਹੁਣ 9 ਜੂਨ 2025 ਨੂੰ ਇਹ ਘਰੋਂ ਨਿਕਲਦੀ ਹੈ, ਕਿਉਂਕਿ ਇਸ ਦਾ ਬਠਿੰਡੇ ਦੇ ਵਿੱਚ ਇੱਕ ਪ੍ਰਮੋਸ਼ਨਲ ਇਵੈਂਟ ਸੀ, ਜੋ ਇਸ ਨੇ ਆਪਣੀ ਮਾਂ ਨੂੰ ਕਿਹਾ ਸੀ। ਉਸ ਤੋਂ ਬਾਅਦ 10 ਜੂਨ 2025 ਦੀ ਸਵੇਰ ਤਕਰੀਬਨ 5:33 ਤੇ, ਜੋ ਕਿ CCTV footage ਹੈ, ਉਸ ਵਿੱਚ ਇਸ ਦੀ ਗੱਡੀ ਬਰਨਾਲਾ bhatinda ਰੋਡ ਤੇ ਸਥਿਤ ਆਦੇਸ਼ ਹਸਪਤਾਲ ਦੇ ਵਿੱਚ ਦੀ ਪਾਰਕਿੰਗ ਦੇ ਵਿੱਚ ਆਉਂਦੀ ਹੈ। ਉੱਥੇ ਗੱਡੀ ਨੂੰ ਖੜਾਇਆ ਜਾਂਦਾ ਹੈ ਤੇ ਗੱਡੀ ਦੇ ਵਿੱਚੋਂ ਇੱਕ ਨੌਜਵਾਨ ਨਿਕਲਦਾ, ਜਿਸ ਦੇ ਕੰਨ ਨੂੰ ਫੋਨ ਲੱਗਿਆ ਹੁੰਦਾ ਹੈ। ਗੱਡੀ ਨੂੰ ਪਾਰਕ ਕਰਕੇ ਉਹ ਤਕਰੀਬਨ 2.5 ਮਿੰਟਾਂ ਬਾਅਦ ਪਾਰਕਿੰਗ ਦੇ ਵਿੱਚੋਂ ਨਿਕਲ ਜਾਂਦਾ ਤੇ ਉਸ ਦੇ ਕੰਨ ਉੱਤੇ ਫੋਨ ਲੱਗਿਆ ਹੁੰਦਾ ਹੈ। ਹੁਣ 10 ਜੂਨ ਲੰਘਦੀ ਹੈ, 11 ਜੂਨ ਆ ਜਾਂਦੀ ਹੈ। 11 ਜੂਨ ਦੀ ਰਾਤ ਨੂੰ ਜਦੋਂ ਇੱਥੋਂ ਬਹੁਤ ਜ਼ਿਆਦਾ ਮੁਸ਼ਕ ਆਉਣ ਲੱਗਦਾ ਹੈ, ਬਦਬੂ ਆਉਣ ਲੱਗਦੀ ਹੈ, ਤਾਂ ਫਿਰ ਇੱਥੇ ਜੋ ਕਾਰ ਪਾਰਕਿੰਗ ਵਾਲੇ ਸੀ, ਉਹ ਸਹਾਰਾ ਜਨ ਸੇਵਾ ਸੰਸਥਾ ਦੇ ਇੱਕ ਬੰਦੇ ਨੂੰ ਕਾਲ ਕਰਦੇ ਨੇ ਕਿ ਇੱਥੇ ਇੱਕ ਕਾਰ ਖੜੀ ਹੈ ਜਿਸ ਵਿੱਚੋਂ ਬਹੁਤ ਜ਼ਿਆਦਾ ਬਦਬੂ ਆ ਰਹੀ ਹੈ, ਤੁਸੀਂ ਆਓ। ਤਾਂ ਹੁਣ ਉਹ ਆਉਂਦੇ ਨੇ ਮੌਕੇ ਤੇ, police ਨੂੰ ਵੀ ਬੁਲਾਇਆ ਜਾਂਦਾ ਹੈ ਤੇ ਇਸ ਗੱਡੀ ਦੀ ਜਦੋਂ ਤਾਕੀ ਖੋਲੀ ਜਾਂਦੀ ਹੈ ਤਾਂ ਸਭ ਹੈਰਾਨ ਹੋ ਜਾਂਦੇ ਨੇ, ਕਿਉਂਕਿ ਇਹ ਜੋ ਕਮਲ ਕੌਰ ਭਾਬੀ ਸੀ, ਇਸ ਦੀ ਲਾਸ਼ ਪਿਛਲੀ ਸੀਟ ਉੱਤੇ ਪਈ ਸੀ। ਲਾਸ਼ ਦਾ ਬੜਾ ਬੁਰਾ ਹਾਲ ਸੀ, ਲਾਸ਼ ਦੀ ਪਹਿਚਾਨ ਨਹੀਂ ਆ ਰਹੀ ਸੀ, ਪਰ ਜੋ ਗੱਡੀ ਸੀ, ਗੱਡੀ ਤੋਂ police ਨੂੰ ਪਤਾ ਲੱਗਦਾ ਹੈ ਕਿ ਇਹ ਜੋ ਗੱਡੀ ਹੈ, ਇਹ ਤਾਂ ਕਮਲ ਕੌਰ ਭਾਬੀ ਦੀ ਹੈ, ਜੋ ਕਿ ਇੰਸਟਾਗ੍ਰਾਮ ਉੱਤੇ, YouTube ਉੱਤੇ, ਫੇਸਬੁੱਕ ਉੱਤੇ ਐਕਟਿਵ ਰਹਿੰਦੀ ਹੈ। ਹੁਣ ਇਹਨਾਂ ਦੇ ਪਰਿਵਾਰ ਵਾਲਿਆਂ ਨੂੰ ਕਾਲ ਕੀਤੀ ਜਾਂਦੀ ਹੈ ਤੇ ਜੋ ਬਾਡੀ ਹੁੰਦੀ ਹੈ, ਉਸ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਜਾਂਦਾ ਹੈ। ਗੱਡੀ ਦੇ ਵਿੱਚੋਂ ਇੱਕ ਬੈਗ ਅਤੇ ਇੱਕ ਪਰਸ ਮਿਲਿਆ, ਪਰ ਉਸ ਵਿੱਚ ਕੋਈ ਵੀ ਦਸਤਾਵੇਜ਼ ਨਹੀਂ ਸੀ। ਹੁਣ police ਦੇ ਅੱਗੇ ਇਹ ਸਵਾਲ ਹੈ ਕਿ ਇਸ ਦੀ ਮੌਤ ਕਿਵੇਂ ਹੋਈ, ਇਸ ਦੀ ਮੌਤ ਪਿੱਛੇ ਕੀ ਕਾਰਨ ਹੈ, ਕਿਸ ਨੇ ਇਸ ਦੀ ਹੱਤਿਆ ਕੀਤੀ, ਹੱਤਿਆ ਕੀਤੀ ਜਾਂ ਇਸ ਦੀ ਮੌਤ ਹੋ ਗਈ। ਜੋ ਮੁੰਡਾ ਕਾਰ ਪਾਰਕਿੰਗ ਵਿੱਚ ਗੱਡੀ ਖੜਾ ਕੇ ਗਿਆ, ਉਸ ਨੇ ਹੱਤਿਆ ਕੀਤੀ ਜਾਂ ਫਿਰ ਉਹ ਕੌਣ ਹੈ, ਉਸ ਦਾ ਇਸ ਦੇ ਨਾਲ ਕੀ ਸੰਬੰਧ ਹੈ? ਇਹ ਕਈ ਸਵਾਲ police ਦੇ ਅੱਗੇ ਆ, ਜਿਸ ਦੀ police ਇਨਵੈਸਟੀਗੇਸ਼ਨ ਕਰ ਰਹੀ ਹੈ। ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਆਖਰ ਜੋ ਇਹ ਕਮਲ ਕੌਰ ਭਾਬੀ ਸੀ, ਇਸ ਦੀ ਹੱਤਿਆ ਦੇ ਪਿੱਛੇ, ਇਸ ਦੀ ਮੌਤ ਦੇ ਪਿੱਛੇ ਕੀ ਕਾਰਨ ਹੈ, ਕਿਉਂਕਿ police ਇਸ ਐਂਗਲ ਤੋਂ ਵੀ ਇਸ ਕੇਸ ਨੂੰ ਦੇਖ ਰਹੀ ਹੋਵੇਗੀ ਕਿ ਜੋ ਅਰਸ਼ ਡੱਲਾ ਵੱਲੋਂ ਇਸ ਨੂੰ 7 ਮਹੀਨੇ ਪਹਿਲਾਂ ਧਮਕੀ ਦਿੱਤੀ ਗਈ ਕਿ ਇਹ ਕੁੜੀ ਬਹੁਤ ਜ਼ਿਆਦਾ ਗੰਦ ਪਾ ਰਹੀ ਹੈ, ਜਿਸ ਕਾਰਨ ਪੰਜਾਬ ਦੀ ਜੋ ਨੌਜਵਾਨੀ ਆ ਉਹ ਖਰਾਬ ਹੋ ਰਹੀ ਹੈ। ਇਸ ਉੱਤੇ ਵੀ police ਧਿਆਨ ਦੇਵੇਗੀ ਕਿ ਕਿਤੇ ਜੋ ਇਹ ਕਮਲ ਕੌਰ ਭਾਬੀ ਹੈ, ਇਸ ਦੀ ਮੌਤ ਪਿੱਛੇ ਜੋ ਆਡੀਓ ਵਾਇਰਲ ਹੋਈ ਸੀ ਉਸ ਦਾ ਵੀ ਕੋਈ ਕਨੈਕਸ਼ਨ ਹੈ ਜਾਂ ਨਹੀਂ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੇ ਆ। ਕਿਵੇਂ ਬੇਝਿਜਕ ਹੋ ਕੇ ਇੱਕ ਬੰਦਾ ਹਸਪਤਾਲ ਦੀ ਪਾਰਕਿੰਗ ਦੇ ਵਿੱਚ ਗੱਡੀ ਖੜਾ ਜਾਂਦਾ ਜਿਸ ਵਿੱਚ ਲਾਸ਼ ਹੁੰਦੀ ਹੈ, ਤੇ ਜਦੋਂ ਫਿਰ ਲਾਸ਼ ਦੇ ਵਿੱਚੋਂ ਬਦਬੂ ਆਉਂਦੀ ਹੈ, ਉਸ ਤੋਂ ਬਾਅਦ ਪਤਾ ਲੱਗਦਾ ਹੈ ਕਿ ਗੱਡੀ ਦੇ ਵਿੱਚ ਤਾਂ ਇੱਕ ਕੁੜੀ ਨੂੰ ਮਾਰ ਕੇ ਪਿਛਲੀ ਸੀਟ ਤੇ ਪਾਇਆ ਹੋਇਆ ਗਾ। ਸੋ ਤੁਹਾਡੇ ਇਸ ਘਟਨਾ ਉੱਤੇ ਕੀ ਵਿਚਾਰ ਨੇ ਕਿ ਜੋ ਕਮਲ ਕੌਰ ਭਾਬੀ ਹੈ ਉਸ ਦੀ ਮੌਤ ਪਿੱਛੇ ਕੀ ਕਾਰਨ ਹੋ ਸਕਦਾ ਹੈ, ਕੀ ਵਜ੍ਹਾ ਹੋ ਸਕਦੀ ਹੈ? ਸੋ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।